ਜਿੱਥੇ ਵੀ ਬੱਬੂ ਤੂੰ ਹੈਗੀ ਆ ਪੁੱਤ, ਮੇਰੀ ਮਿੰਨਤ ਆ, ਮੇਰੇ ਨਾਲ ਫੋਨ ਤੇ ਆਵਦੇ ਡੈਡੀ ਵਾਲੇ ਨੰਬਰ ਤੇ ਕਾਲ ਕਰ ਲੈ ਤੇ ਮੇਰੇ ਜਿਉਂਦੀ ਜਿਉਂਦੀ ਮੇਰੇ ਨਾਲ ਗੱਲ ਕਰ ਲੈ। ਜੇ ਮੈਂ ਮਰ ਗਈ ਫਿਰ ਵੀ ਤਾਂ ਤੂੰ ਆਏਂਗੀ। ਜਿੱਥੇ ਵੀ ਪੁੱਤ ਹੈਗੀ ਤੂੰ ਮੈਨੂੰ ਸੁੱਤੀ ਪਈ ਨੂੰ ਛੱਡ ਕੇ ਨੀਂਦ ਵਾਲਾ ਗੋਲਾ ਦੇ ਗਈ, ਤੂੰ ਮੈਨੂੰ ਜ਼ਹਿਰ ਵਾਲੀ ਗੋਲੀ ਦੇ ਦਿੱਤੀ। ਜਿੱਥੇ ਵੀ ਤੂੰ ਹੈਗੀ ਪੁੱਤ, ਮੇਰੇ ਨਾਲ ਗੱਲ ਕਰ ਲੈ ਬੱਬੂ। ਮੈਂ ਤੇਰੇ ਮਗਰ ਮਗਰ ਫਿਰਦੀ ਰਹਿੰਦੀ ਹੁੰਦੀ ਸੀ। ਤੂੰ ਮੈਨੂੰ ਤੇ ਹਰਦੀਪ ਨੂੰ ਐਡਾ ਵੱਡਾ ਧੋਖਾ ਨਹੀਂ ਸੀ ਦੇ ਕੇ ਜਾਣਾ। ਤੂੰ ਸਾਨੂੰ ਦੋਨਾਂ ਜਣਿਆਂ ਨੂੰ, ਜਮਾਈ ਸਹੁਰੇ ਨੂੰ, ਸੱਸ ਨੂੰ, ਸਾਨੂੰ ਕਣਕਾਂ ਗੋਲੀਆਂ ਪਾ ਜਾਂਦੀ ਸਾਨੂੰ ਤੂੰ, ਪਰ ਸਾਨੂੰ ਨੀਂਦ ਵਾਲੀਆਂ ਗੋਲੀਆਂ ਨਾ ਦੇ ਕੇ ਜਾਂਦੀ। ਨੀਂਦ ਵਾਲੀਆਂ ਗੋਲੀਆਂ ਨਾਲ ਕਿਹੜਾ ਮੈਂ ਮਰੀ, ਮੈਂ ਤਾਂ ਜਿਉਂਦੀ ਫਿਰਦੀ ਹਾਂ। ਮੇਰੇ ਮਰੀ ਦਾ ਵੀ ਤਾਂ ਮੂੰਹ ਦੇਖੇਂਗੀ ਜੇ ਤੂੰ ਮੇਰੇ ਕੋਲੇ ਜਿਉਂਦੀ ਕੋਲੇ ਆ ਜੇ ਤਾਂ। ਮੈਂ ਤੈਨੂੰ ਕਿਸੇ ਨੂੰ ਕੁਛ ਨਹੀਂ ਕਹਿਣ ਦਿੰਦੀ, ਨਾ ਤੇਰਾ ਡੈਡੀ ਕੁਛ ਕਹੇ, ਨਾ ਮੈਂ ਤੈਨੂੰ ਕਹਾਂ। ਜਿੱਥੇ ਵੀ ਹੈਗੀ ਆ ਪੁੱਤ, ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਲੈ, ਮੈਨੂੰ ਦੱਸ ਦੇ ਵੀ ਮੈਂ ਇੱਥੇ ਬੈਠੀ ਆ ਮੰਮੀ, ਮੈਂ ਤੈਨੂੰ ਚੋਰੀ ਮਿਲ ਜੂਆਂ ਕਿ ਬੱਬੂ। ਮੈਂ ਸਾਰਿਆਂ ਤੋਂ, ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ। ਮੇਰੀ ਮਿੰਨਤ ਆ ਬੱਬੂ, ਜਿਹੜਾ ਵੀ ਭੈਣ ਭਰਾ ਮੇਰੀ ਆਵਾਜ਼ ਸੁਣਦਾ ਏ, ਮੇਰੀ ਕੁੜੀ ਦੇ ਨਾਲ ਮੇਰੀ ਗੱਲ ਕਰਾ ਦੇ। ਗਾਂਧੀ ਗਾ ਮੈਂ ਬਹੁਤ ਜ਼ਿਆਦਾ ਔਖੀ ਆ, ਮੈਨੂੰ ਘਰੇ ਜਮਾ ਮੇਰੀ ਕੁੱਤੇ ਨਾਲ ਵੀ ਬੇਕਦਰੀ ਆ। ਅਗਲਾ ਕਹਿੰਦਾ ਭੈਣ ਭਰਾ ਗਏ ਵੇ ਆ। ਮੈਂ ਕਿਸੇ ਨੂੰ ਸ਼ਰਮ ਦੀ ਮਾਰੀ ਮੂੰਹ ਨਹੀਂ ਦਿਖਾਉਣ ਜੋਗੀ। ਧੰਨਵਾਦ ਆ ਮੇਰਾ, ਜਿਹੜਾ ਵੀ ਕੋਈ ਭੈਣ ਭਰਾ ਮੇਰੀ ਕੁੜੀ ਦੇ ਨਾਲ ਮੇਰੀ ਗੱਲ ਕਰਾ।